ਪਹਿਲਾਂ ਮੈਂ ਸੰਦੀਪ ਸਰ ਨੂੰ thanks ਕਰਨਾ ਚਾਹੁੰਦਾ ਕਿ ਉਹਨਾਂ ਨੇ ਜਿਹੜਾ ਹੈਗਾ ਇਹਦੀ ਸ਼ੁਰੂਆਤ ਕੀਤੀ। ਬੱਲ ਸਾਹਿਬ ਦੀ ਸਪੋਰਟ ਦੇ ਨਾਲ ਤੁਸੀਂ ਸਾਰੇ ਮਿਲ ਕੇ ਜਿਹੜਾ ਇਹ ਰੂਮ ਤਿਆਰ ਕੀਤਾ ਆਪਣਾ। ਅੱਜ ਸਾਡਾ ਇੱਕ ਬਹੁਤ ਹੀ ਇਹ ਖੁਸ਼ੀ ਦਾ ਮੌਕਾ ਹੈ ਕਿ ਸਾਡੇ ਜਿਹੜੇ ਪੁਲਿਸ ਪੈਨਸ਼ਨਰਸ ਹੈਗੇ, ਉਹਨਾਂ ਦਾ ਨਵਾਂ ਆਫਿਸ ਅਸੀਂ ਉਦਘਾਟਨ ਕਰ ਰਹੇ ਹਾਂ। ਅ, ਜਿਹੜਾ ਹੈਗਾ ਇਸ ਮੌਕੇ ਤੇ ਬੁਲਾ ਕੇ ਇਹਨਾਂ ਨੇ ਸਾਨੂੰ ਜਿਹੜਾ ਹੈ ਮੌਕਾ ਸ਼ਾਮਿਲ ਹੋਣ ਦਾ ਦਿੱਤਾ, ਤੇ ਇਹਨਾਂ ਨੂੰ ਮੈਂ ਇਹ ਵੀ ਨਾਲ ਅਪੀਲ ਕੀਤੀ ਹੈ ਕਿ ਆਪਣੇ ਆਪ ਨੂੰ ਅਪ ਟੂ ਡੇਟ ਰੱਖੀ ਚੱਲਣ, ਨਏ ਕਾਨੂੰਨ ਆਏ ਹੈ ਉਹ ਪੜ੍ਹੀ ਚੱਲਣ, ਆਪਣੇ ਆਪ ਨੂੰ ਐਕਟਿਵ ਰੱਖਣ ਤੇ ਸਾਡੇ ਨਾਲ ਜੁੜੇ ਰਹਿਣ।
ਇਹ ਬੇਸਿਕਲੀ ਇਹ ਪੰਜਾਬ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਜਿਹੜੀ ਹੈ, ਇਸ ਦਾ ਮਹਿੰਦਰ ਸਿੰਘ ਸਾਡੇ ਮੋਹਾਲੀ ਦੇ ਪ੍ਰਧਾਨ ਹੈ।
ਤੇ ਮਾਨਯੋਗ ਐਸਐਸਪੀ ਸਾਹਿਬ ਮੌਜੂਦਾ ਉਦਘਾਟਨ ਕਰਕੇ ਗਏ ਨੇ। ਆਹ ਉਦਘਾਟਨ ਪਲੇਟ ਤੇ ਦੇਖੋ, ਐਸਐਸਪੀ ਸਾਹਿਬ ਨੇ ਕਿਹਾ ਸੀਗਾ ਵੀ ਇਹਦੇ ਵਿੱਚ ਗਰਗ ਸਾਹਿਬ ਦਾ ਵੀ ਨਾਂ ਲਿਖੋ ਵੀ ਉਹਨਾਂ ਨੇ ਬਣਵਾਇਆ।
ਇਹਨਾਂ ਦੇ ਤਜਰਬੇ ਜਿਹੜੇ ਹੈ, ਇਹ ਜਿਹੜੀ ਹੁਣ ਅਸੀਂ ਆਪਣੀ ਫੋਰਸ ਨੂੰ, ਨਵੀਂ ਜਿਹੜੀ ਫੋਰਸ ਹੈ, ਇਹਨਾਂ ਨੂੰ ਇੰਟਰੈਕਟ ਕਰਨਾ ਚਾਹੀਦਾ ਹੈ, ਕਿਉਂਕਿ ਜਿਹੜਾ ਅਹ, ਕਿਤਾਬਾਂ ਚੋਂ ਓਨਾ ਤਜਰਬਾ ਨਹੀਂ ਮਿਲਦਾ ਜਿੰਨਾ ਐਕਸਪੀਰੀਅੰਸ ਤੋਂ ਬੰਦੇ ਨੂੰ ਮਿਲਦਾ ਹੈ।
ਬੱਸ ਸਫ਼ਰ ਆ ਸਾਡਾ ਫ੍ਰੀ ਹੋਣਾ ਚਾਹੀਦਾ, ਕਿਉਂਕਿ ਜੇ ਸਰਵਿਸ ਦੇ ਵਿੱਚ ਰਹੇ ਆ ਤੇ ਸਾਨੂੰ ਰਿਟਾਇਰ ਹੋ ਗਏ ਤੇ ਉਹ ਵੀ ਸਾਨੂੰ ਫੈਸਿਲਿਟੀ ਮਿਲਣੀ ਚਾਹੀਦੀ ਆ।
ਸੋ ਤੁਸੀਂ ਸਾਰੇ ਜਿਹੜੇ ਹੈਗੇ ਵਧਾਈ ਦੇ ਪਾਤਰ ਹੋ। ਦੁਬਾਰਾ ਮੈਂ ਸਾਰਿਆਂ ਨੂੰ ਵਧਾਈ ਦਿੰਦਾ।
ਪਹਿਲੇ ਜਿਹੜੇ ਐਸਐਸਪੀ ਸੀਗੇ ਸੰਦੀਪ ਗਰਗ ਜੀ ਡਾਕਟਰ ਸਾਹਿਬ, ਉਹਨਾਂ ਕੋਲ ਅਸੀਂ ਗਏ, ਉਹਨਾਂ ਨੇ ਕਿਹਾ ਵੀ ਕੋਈ ਪ੍ਰੋਬਲਮ ਨਹੀਂ ਹੈ, ਤੁਹਾਨੂੰ ਅਸੀਂ ਕੋਈ ਦਫ਼ਤਰ ਤਿਆਰ ਕਰਕੇ ਦੇਵਾਂਗੇ। ਉਹਨਾਂ ਦੀ ਡਾਇਰੈਕਸ਼ਨ ਨਾਲ ਫਿਰ ਅਸੀਂ ਇੱਥੇ ਅਸੀਂ ਚੈੱਕ ਕੀਤਾ, ਇਹ ਬਰਾਂਡਾ ਸੀਗਾ, ਬਰਾਂਡੇ ਨੂੰ ਫਿਰ ਇੱਕ ਕਮਰੇ ਦਾ ਰੂਪ, ਹਾਲ ਦਾ ਰੂਪ ਦਵਾਇਆ। ਇਹਦੇ 'ਚ ਡੀਐਸਪੀ ਬੱਲ ਸਾਹਿਬ ਦਾ ਬੜਾ ਵਧੀਆ ਰੋਲ ਆ।
Punjab Police Pensioners Welfare Association ਜ਼ਿਲ੍ਹਾ ਮੋਹਾਲੀ ਨੂੰ ਆਪਣੀ ਗਤੀਵਿਧੀਆਂ ਨੂੰ ਚਲਾਉਣ ਲਈ ਮੋਹਾਲੀ ਦੇ ਫੇਜ਼ ਗਿਆਰਾਂ ਦੇ ਵਿੱਚ ਥਾਣੇ ਦੀ ਪਹਿਲੀ ਮੰਜ਼ਿਲ ਉੱਤੇ ਨਵਾਂ ਦਫ਼ਤਰ ਖੋਲ੍ਹਿਆ ਗਿਆ, ਜਿਸ ਦਾ ਉਦਘਾਟਨ ਮੋਹਾਲੀ ਦੇ ਐਸਐਸਪੀ ਦੀਪਕ ਪਾਰੀਕ ਨੇ ਕੀਤਾ। ਉਹਨਾਂ ਕਿਹਾ ਕਿ ਭਾਵੇਂ ਇਹ ਕਰਮਚਾਰੀ ਸੇਵਾ ਮੁਕਤ ਹੋ ਗਏ ਨੇ, ਪਰੰਤੂ ਇਹ ਪੰਜਾਬ ਪੁਲਿਸ ਦੀ ਰੀੜ੍ਹ ਦੀ ਹੱਡੀ ਨੇ। ਐਸਐਸਪੀ ਨੇ ਕਿਹਾ ਕਿ ਮੋਹਾਲੀ ਦੀ ਸਟਰੀਟ ਕ੍ਰਾਈਮ ਨੂੰ ਰੋਕਣ ਲਈ ਸ਼ਹਿਰ ਦੇ ਵਿੱਚ ਚੱਪੇ-ਚੱਪੇ ਉੱਤੇ ਸੀਸੀਟੀਵੀ ਕੈਮਰੇ ਲਗਾਏ ਜਾ ਰਹੇ ਨੇ ਅਤੇ ਪੁਲਿਸ ਗਸ਼ਤ ਵੀ ਤੇਜ਼ ਕਰ ਦਿੱਤੀ ਗਈ ਹੈ। ਹੁਣ ਸੜਕ ਹਾਦਸਿਆਂ ਤੋਂ ਬਾਅਦ ਮੌਕੇ ਤੋਂ ਫਰਾਰ ਹੋਣ ਵਾਲੇ ਵਾਹਨ ਚਾਲਕਾਂ ਅਤੇ ਅਪਰਾਧੀਆਂ ਨੂੰ ਕਾਬੂ ਕਰਨ ਦੇ ਵਿੱਚ ਸੀਸੀਟੀਵੀ ਕੈਮਰੇ ਕਾਫੀ ਮਦਦਗਾਰ ਸਾਬਤ ਹੋਣਗੇ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਪੰਜਾਬ ਪੁਲਿਸ ਪੈਨਸ਼ਨਰਜ਼ ਵੈਲਫੇਅਰ ਐਸੋਸੀਏਸ਼ਨ ਦੇ ਜ਼ਿਲ੍ਹਾ ਪ੍ਰਧਾਨ ਅਤੇ ਸੂਬਾ ਜਨਰਲ ਸਕੱਤਰ ਮਹਿੰਦਰ ਸਿੰਘ ਨੇ ਐਸਐਸਪੀ ਅਤੇ ਹੋਰਨਾਂ ਮਹਿਮਾਨਾਂ ਦਾ ਸਵਾਗਤ ਕੀਤਾ।
ਅੱਜ ਸਾਡਾ ਇੱਕ ਬਹੁਤ ਹੀ ਇਹ ਖੁਸ਼ੀ ਦਾ ਮੌਕਾ ਹੈ ਕਿ ਸਾਡੇ ਜਿਹੜੇ ਪੁਲਿਸ ਪੈਨਸ਼ਨਰਸ ਹੈਗੇ, ਉਹਨਾਂ ਦਾ ਨਵਾਂ ਆਫਿਸ ਅਸੀਂ ਉਦਘਾਟਨ ਕਰ ਰਹੇ ਹਾਂ। ਸਾਡੇ ਥਾਣੇ ਦੀ ਬਿਲਡਿੰਗ ਦੇ ਵਿੱਚ ਇਹ ਬਣਾਇਆ ਗਿਆ ਹੈ। ਸੋ ਇਹਨਾਂ ਨਾਲ ਜਿਹੜਾ ਸਾਡਾ ਜੁੜਾਵ ਹੈਗਾ, ਉਹ ਪਹਿਲਾਂ ਵੀ ਕਾਫੀ ਸੀਗਾ, ਲੇਕਿਨ ਇਹਦੇ ਨਾਲ ਹੋਰ ਜ਼ਿਆਦਾ ਕਲੋਜ਼ ਪ੍ਰੋਕਸੀਮਿਟੀ ਦੇ ਵਿੱਚ ਸਾਡੇ ਨਾਲ ਰਹਿਣਗੇ। ਇਹਨਾਂ ਨੂੰ ਅੱਜ ਅਸੀਂ ਮਿਲੇ ਆ, ਇਹਨਾਂ ਦਾ thanks ਕੀਤਾ ਹੈ ਕਿ ਇਹ ਸਾਨੂੰ ਜਿਹੜਾ ਹੈਗਾ ਇਸ ਮੌਕੇ ਤੇ ਬੁਲਾ ਕੇ ਇਹਨਾਂ ਨੇ ਸਾਨੂੰ ਜਿਹੜਾ ਹੈ ਮੌਕਾ ਸ਼ਾਮਿਲ ਹੋਣ ਦਾ ਦਿੱਤਾ। ਤੇ ਇਹਨਾਂ ਨੂੰ ਮੈਂ ਇਹ ਵੀ ਨਾਲ ਅਪੀਲ ਕੀਤੀ ਹੈ ਕਿ ਆਪਣੇ ਆਪ ਨੂੰ ਅਪ ਟੂ ਡੇਟ ਰੱਖੀ ਚੱਲਣ, ਨਏ ਕਾਨੂੰਨ ਆਏ ਹੈ ਉਹ ਪੜ੍ਹੀ ਚੱਲਣ, ਆਪਣੇ ਆਪ ਨੂੰ ਐਕਟਿਵ ਰੱਖਣ ਤੇ ਸਾਡੇ ਨਾਲ ਜੁੜੇ ਰਹਿਣ।
ਅੱਛਾ ਸਰ, ਜਿਵੇਂ ਸਰਵਿਸ ਦੌਰਾਨ ਇਹਨਾਂ ਨੇ ਵਧੀਆ ਸੇਵਾਵਾਂ ਦਿੱਤੀਆਂ ਨੇ, ਪਰ ਰਿਟਾਇਰਮੈਂਟ ਤੋਂ ਬਾਅਦ ਕਾਫੀ ਦਿੱਕਤਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਉਹਦੇ ਵਾਸਤੇ ਡਿਪਾਰਟਮੈਂਟ ਕਿੰਨੀ ਕਿੰਨਾ ਦੀ ਮਦਦ?
ਸਾਡੇ ਮੁਲਾਜ਼ਮਾਂ ਨੂੰ ਕੋਈ ਦਿੱਕਤ ਨਹੀਂ ਹੈ ਜੀ, ਵਧੀਆ ਸੇਵਾਵਾਂ ਹਲੇ ਵੀ ਦੇ ਰਹੇ ਹਾਂ। ਜਿਹੜੀ ਕੋਈ ਦਿੱਕਤ ਆ ਵੀ ਜਾਂਦੀ ਤਾਂ ਅਸੀਂ ਦਿਨ ਰਾਤ ਖੜੇ ਹਾਂ ਇਹਨਾਂ ਲਈ।
ਤੇ ਸਰ, ਜਿਵੇਂ ਸਟਰੀਟ ਕ੍ਰਾਈਮ ਜਿਹੜਾ ਹੈਗਾ ਲਗਾਤਾਰ ਵੱਧਦਾ ਚਲਾ ਜਾਂਦਾ, ਰੂਟੀਨ ਦਾ ਵਰਕ ਹੈਗਾ ਇਹ, ਤੇ ਉਹਦੇ ਵਾਸਤੇ ਉਹਨੂੰ ਨੱਥ ਪਾਉਣ ਵਾਸਤੇ ਕੀ ਕੀ ਕਦਮ ਚੁੱਕੇ ਜਾ ਰਹੇ?
ਜਿਵੇਂ ਕ੍ਰਾਈਮ ਵੱਧਦਾ ਉਵੇਂ ਸੋਲਵ ਵੀ ਹੁੰਦਾ, ਇਨਵੈਸਟੀਗੇਸ਼ਨ ਵੀ, ਉਹ ਸਕਿੱਲਸ ਵੀ ਵੱਧਦੀ ਰਹਿੰਦੀ ਹੈ। ਜਿਸ ਤਰੀਕੇ ਦਾ ਕ੍ਰਾਈਮ ਆਉਂਦਾ, ਉਸ ਤਰੀਕੇ ਦੀ ਇਨਵੈਸਟੀਗੇਸ਼ਨ ਸਕਿੱਲ ਵੀ ਆ ਜਾਂਦੀ।
ਤੇ ਸੀਸੀਟੀਵੀ ਕੈਮਰਿਆਂ ਦਾ ਕੰਮ ਸੀ ਜਿਹੜਾ ਚੱਲ ਰਿਹਾ ਸੀ ਪ੍ਰੋਜੈਕਟ, ਸਰ ਕਿੱਥੇ ਤੱਕ ਪਹੁੰਚਿਆ?
ਉਹ ਆਲਮੋਸਟ ਤੁਸੀਂ ਦੇਖ ਹੀ ਰਹੇ ਹੋ, ਚਲੀ ਜਾ ਰਿਹਾ, ਡੇਲੀ ਚੱਲ ਰਿਹਾ ਹੈ, ਰੈਗੂਲਰ ਉਹਦੇ ਵਿੱਚ ਕੰਮ ਹੋ ਰਿਹਾ।
ਤੇ ਸਰ, ਕੋਈ ਪਬਲਿਕ ਨੂੰ ਕੋਈ ਸੁਨੇਹਾ ਦੇਣਾ ਚਾਹੋ?
ਕਾਨੂੰਨ ਦੀ ਪਾਲਣਾ ਕਰੋ ਜੀ, ਤੇ ਫਿਰ ਜੇ ਜਿਹੜਾ ਨਹੀਂ ਕਰੇਗਾ ਉਹਦੇ ਨਾਲ ਅਸੀਂ ਪੂਰੀ ਸਖਤਾਈ ਨਾਲ ਨਿਪਟਾਂਗੇ।
ਦਾ ਉਦਘਾਟਨ ਕੀਤਾ ਹੈ ਮਹਿੰਦਰ ਸਿੰਘ ਉਹਨਾਂ ਦੇ, ਕੀ ਕਹਿਣਾ ਚਾਹੋਗੇ?
ਇਹ ਬੇਸਿਕਲੀ ਇਹ ਪੰਜਾਬ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਜਿਹੜੀ ਹੈ, ਇਹ ਸਰ ਮਹਿੰਦਰ ਸਿੰਘ ਸਾਡੇ ਮੋਹਾਲੀ ਦੇ ਪ੍ਰਧਾਨ ਹੈ ਤੇ ਪੰਜਾਬ ਦੇ ਜਨਰਲ ਸਕੱਤਰ ਵੀ ਹੈ। ਏਆਈਜੀ ਸਾਹਿਬ ਮੇਰੇ ਨਾਲ ਖੜੇ ਹੈ, ਹੋਰ ਵੀ ਸੀਨੀਅਰ ਅਫਸਰ ਸਾਹਿਬ ਸਵਰਨ ਸਿੰਘ ਡੀਐਸਪੀ ਸਾਹਿਬ, ਜੀਪੀ ਸਿੰਘ ਤੇ ਸਾਰੇ ਹੀ ਜਿਹੜੇ ਆਪਣੇ sub inspector, inspector, A S I, H C, ਜਿੰਨੇ ਵੀ ਰਿਟਾਇਰ ਅਫਸਰ ਹੈ। ਤੇ ਕੀ ਕਹਿੰਦੇ, ਮੈਂ ਇਹਦੇ ਚ ਪਹਿਲਾਂ ਤੇ ਸਾਰਿਆਂ ਤੋਂ ਐਸਐਸਪੀ ਸਾਹਿਬ ਸ਼੍ਰੀ ਦੀਪਕ ਪਾਰਿਕ ਸਰ the thank you ਕਰਦਾ, ਜਿਨ੍ਹਾਂ ਨੇ ਆਪਣੇ ਰੁਝੇਵੇਂ ਚੋਂ ਸਮਾਂ ਕੱਢ ਕੇ ਅੱਜ ਉਦਘਾਟਨ ਕੀਤਾ। ਤੇ ਇਹ ਬੇਸਿਕਲੀ ਅਜੇ ਇਹ ਕੰਮ ਇੱਥੇ ਨਹੀਂ ਰੁਕਣਾ। ਬੇਸਿਕਲੀ ਅਸੀਂ ਇੱਕ ਕੋਈ ਸਰਕਾਰੀ ਜਗ੍ਹਾ ਲੈ ਕੇ ਵੀ ਤੇ ਵੱਡਾ ਪੂਰੀ, ਕੀ ਕਹਿੰਦੇ, ਜਿੱਦਾਂ ਕਾਮਨ ਰੂਮ ਟਾਈਪ ਤੇ ਸਾਰਾ ਆਫਿਸ ਤੇ ਸਾਰਾ ਵਧੀਆ ਉਹ ਵੀ ਬਣਾਵਾਂਗੇ ਸਮਾਂ ਆਉਣ ਤੇ। ਤੇ ਇਹ ਇਹ ਸਾਰੇ ਅਸੀਂ, ਕੀ ਕਹਿੰਦੇ, ਪੁਰਾਣੇ ਇਹ ਸਾਰੇ ਹੀ ਸਾਡੇ, ਮੈਂ ਕਈਆਂ ਦੇ ਥੱਲੇ ਕੰਮ ਕੀਤੇ ਕਈਆਂ ਦੇ ਨਾਲ, ਕਈਆਂ ਦੇ ਮੈਂ ਐਜ਼ ਬੌਸ ਵੀ ਕੰਮ ਕੀਤਾ, ਕਈਆਂ ਦਾ ਮੈਂ ਸਬਆਰਡੀਨੇਟ ਵੀ ਰਿਹਾ। ਪਰ ਜਦੋਂ ਇਹ ਕੀ ਕਹਿੰਦੇ ਪੁਰਾਣੇ ਜਿਹੜੇ ਪੈਨਸ਼ਨਰਸ ਹੈ, ਇਹ ਸਾਡੇ ਮਹਿਕਮੇ ਦੀ, ਮਤਲਬ ਮੈਂ ਤੇ ਇਹ ਗਿਣਦਾ ਵੀ ਬੈਕਬੋਨ ਹੈ। ਇਹਨਾਂ ਦੇ ਤਜਰਬੇ ਜਿਹੜੇ ਹੈ, ਇਹ ਜਿਹੜੀ ਹੁਣ ਅਸੀਂ ਆਪਣੀ ਫੋਰਸ ਨੂੰ, ਨਵੀਂ ਜਿਹੜੀ ਫੋਰਸ ਹੈ, ਇਹਨਾਂ ਨੂੰ ਇੰਟਰੈਕਟ ਕਰਨਾ ਚਾਹੀਦਾ ਹੈ, ਕਿਉਂਕਿ ਜਿਹੜਾ ਕਿਤਾਬਾਂ ਚੋਂ ਓਨਾ ਤਜਰਬਾ ਨਹੀਂ ਮਿਲਦਾ ਜਿੰਨਾ ਐਕਸਪੀਰੀਅੰਸ ਤੋਂ ਬੰਦੇ ਨੂੰ ਮਿਲਦਾ ਹੈ। ਸੋ ਮੈਂ ਇਹਨਾਂ ਦਾ ਸਾਰਿਆਂ ਦਾ ਬੜਾ ਧੰਨਵਾਦੀ ਹਾਂ ਤੇ ਅੱਜ ਸਾਨੂੰ ਬੜੀ ਖੁਸ਼ੀ ਤੇ ਮਾਣ ਵਾਲੀ ਗੱਲ ਹੈ ਵੀ ਇੱਥੇ ਅਸੀਂ ਗਿਆਰਾਂ ਫੇਜ਼ ਦੇ ਵਿੱਚ ਇਹਨਾਂ ਲਈ ਇੱਕ ਵੱਖਰਾ ਸੈਪਰੇਟ ਆਫਿਸ ਬਣਾਇਆ ਤੇ ਇਹਦੇ ਵਿੱਚ ਅਸੀਂ ਜਿੱਦਾਂ ਐਸਐਸਪੀ ਸਾਹਿਬ ਨੇ ਵੀ ਕਿਹਾ ਤੇ ਲਾਇਬ੍ਰੇਰੀ ਵੀ ਬਣਾ ਰਹੇ ਹਾਂ ਤੇ ਹੋਰ ਬੁੱਕਸ ਵਗੈਰਾ ਵੀ ਦੇਵਾਂਗੇ ਤੇ ਹੋਰ ਵੀ ਜਿਹੜੀਆਂ ਇਹਨਾਂ ਦੀਆਂ ਜ਼ਰੂਰਤਾਂ ਹੋਣਗੀਆਂ, ਕਿਉਂਕਿ ਇਹ ਸਮੇਂ-ਸਮੇਂ ਦੇ ਨਾਲ ਆਪਣਾ ਐਕਸਪੀਰੀਅੰਸ ਵੀ ਸ਼ੇਅਰ ਕਰਨਗੇ। ਤੇ ਇਹਦੇ ਲਈ ਅਸੀਂ ਸਾਰਿਆਂ ਦੇ ਮੈਂ ਬੜਾ ਧੰਨਵਾਦੀ ਹਾਂ, ਪ੍ਰਧਾਨ ਜੀ ਦਾ ਵੀ ਤੇ ਸਾਰੇ ਹੀ ਜਿੰਨੇ ਵੀ ਮੈਂਬਰ ਸਾਹਿਬਾਨ ਹੈ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦੀ ਹਾਂ। ਤੇ ਸਾਨੂੰ ਬੜਾ ਮਾਣ ਹੈ ਵੀ ਇਹ ਮੇਰੀ ਹੀ ਸਬ ਡਿਵੀਜ਼ਨ ਦੇ ਵਿੱਚ ਇਹਨਾਂ ਦਾ ਆਫਿਸ ਹੈ ਤੇ ਇਹਨਾਂ ਦਾ ਤਜਰਬਾ ਅਸੀਂ ਜਦੋਂ ਮਰਜ਼ੀ ਵਰਤ ਵੀ ਸਕਦੇ ਹਾਂ। Thank you.
ਜਿਹੜਾ ਪੰਜਾਬ ਪੁਲਿਸ ਪੈਨਸ਼ਨਰ ਐਸੋਸੀਏਸ਼ਨ ਜ਼ਿਲ੍ਹਾ ਮੋਹਾਲੀ ਯੂਨਿਟ ਦਾ ਦਫ਼ਤਰ ਪਹਿਲਾਂ ਸੁਹਾਣਾ ਥਾਣਾ ਕੰਪਲੈਕਸ ਦੇ ਵਿੱਚ ਸੀਗਾ, ਉਹ ਉਸੇ ਕਿਸੇ ਟੈਕਨੀਕਲ ਪ੍ਰੋਬਲਮ ਕਰਕੇ ਇੱਥੋਂ ਸ਼ਿਫਟ ਕਰਨਾ ਪੈ ਗਿਆ ਸੀ ਸਾਨੂੰ। ਪਹਿਲੇ ਜਿਹੜੇ ਐਸਐਸਪੀ ਸੀਗੇ ਸੰਦੀਪ ਗਰਗ ਜੀ ਡਾਕਟਰ ਸਾਹਿਬ, ਉਹਨਾਂ ਕੋਲ ਅਸੀਂ ਗਏ, ਉਹਨਾਂ ਨੇ ਕਿਹਾ ਵੀ ਕੋਈ ਪ੍ਰੋਬਲਮ ਨਹੀਂ ਹੈ, ਤੁਹਾਨੂੰ ਅਸੀਂ ਕੋਈ ਦਫ਼ਤਰ ਤਿਆਰ ਕਰਕੇ ਦੇਵਾਂਗੇ। ਉਹਨਾਂ ਦੀ ਡਾਇਰੈਕਸ਼ਨ ਨਾਲ ਫਿਰ ਅਸੀਂ ਇੱਥੇ ਅਸੀਂ ਚੈੱਕ ਕੀਤਾ, ਇਹ ਬਰਾਂਡਾ ਸੀਗਾ, ਬਰਾਂਡੇ ਨੂੰ ਫਿਰ ਇੱਕ ਕਮਰੇ ਦਾ ਰੂਪ, ਹਾਲ ਦਾ ਰੂਪ ਦਵਾਇਆ। ਇਹਦੇ 'ਚ ਡੀਐਸਪੀ ਬੱਲ ਸਾਹਿਬ ਦਾ ਬੜਾ ਵਧੀਆ ਰੋਲ ਆ, ਖਾਸ ਕਰ ਐਸਐਚਓ ਫੇਸ ਗਿਆਰਾਂ ਗਗਨਦੀਪ ਦਾ ਹੋਰ ਵੀ ਜ਼ਿਆਦਾ ਵਧੀਆ ਰੋਲ ਆ। ਬਾਕੀ ਸਾਡੇ ਮੈਂਬਰ ਸਾਹਿਬਾਨ ਨੇ, ਅਸੀਂ ਲਗਾਤਾਰ ਇੱਕ ਮਹੀਨੇ ਤੋਂ ਲੱਗੇ ਹੋਏ ਹਾਂ, ਕੋਈ ਫੰਡ ਕਲੈਕਸ਼ਨ ਵੀ ਕੀਤੀ ਹੈ, ਕੋਈ ਆਪਸ ਦੇ ਵਿੱਚ ਅਸੀਂ ਰਲ ਮਿਲ ਕੇ ਉਪਰਾਲਾ ਮਾਰਿਆ, ਹੰਭਲਾ ਮਾਰਿਆ, ਜਿਸ ਕਰਕੇ ਸਾਡਾ ਇਹ ਹਾਲ ਆ ਜਿਹੜਾ ਅਸੀਂ ਬਣਾਉਣ ਦੇ ਵਿੱਚ ਸਫਲ ਹੋਏ ਆ। ਅਗਲਾ ਚਾਰ ਚੰਨ ਤਾਂ ਹੋਰ ਲੱਗੇ ਸਾਡੇ ਫੰਕਸ਼ਨ ਨੂੰ ਕਿ ਮਾਨਯੋਗ ਐਸਐਸਪੀ ਸਾਹਿਬ ਮੌਜੂਦਾ ਉਦਘਾਟਨ ਕਰਕੇ ਗਏ ਨੇ। ਆ ਉਦਘਾਟਨ ਪਲੇਟ ਤੇ ਦੇਖੋ, ਐਸਐਸਪੀ ਸਾਹਿਬ ਨੇ ਕਿਹਾ ਸੀਗਾ ਵੀ ਇਹਦੇ ਵਿੱਚ ਗਰਗ ਸਾਹਿਬ ਦਾ ਵੀ ਨਾਂ ਲਿਖੋ ਵੀ ਉਹਨਾਂ ਨੇ ਬਣਵਾਇਆ। ਸੋ ਅਸੀਂ ਧੰਨਵਾਦ ਕਰਦੇ ਹਾਂ ਐਸਐਸਪੀ ਸਾਹਿਬ ਦਾ, ਗਰਗ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ, ਬੱਲ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਤੇ ਐਸਐਚਓ ਦਾ ਵੀ ਤੇ ਆਪਣੇ ਸਾਥੀ ਦਾ।
ਅੱਛਾ, ਇੱਕ ਜਿਹੜੀ ਹੈਗੀ ਹੈ ਤੁਹਾਡੀ ਹੋਰ ਵੀ ਕੋਈ ਡਿਮਾਂਡ ਸੀ ਵੀ ਕੋਈ ਵੱਖਰੀ ਇਮਾਰਤ ਤੁਹਾਡੇ ਵਾਸਤੇ ਹੋਵੇ ਜਾਂ ਕੋਈ ਇੱਦਾਂ ਦੀ ਕੋਈ ਡਿਮਾਂਡ ਕੋਈ ਰੱਖੀ ਹੈ ਸਰਕਾਰ?
ਅਸੀਂ ਚਾਹੁੰਦੇ ਸੀਗੇ, ਅੱਜ ਡਿਪਟੀ ਸਾਹਿਬ ਨਾਲ ਡਿਟੇਲ 'ਚ ਗੱਲ ਹੋਈ ਆ, ਕਿ ਸਾਨੂੰ ਕੋਈ ਇੰਡੀਪੈਂਡੈਂਟ ਹਾਲ ਕੋਈ ਸਰਕਾਰੀ ਜਗ੍ਹਾ ਦੇ ਵਿੱਚ ਬਣਾ ਕੇ ਦਿੱਤਾ ਜਾਵੇ, ਕਿਉਂਕਿ ਮੋਹਾਲੀ ਇੱਕ ਇਹੋ ਜਿਹਾ ਸੈਂਟਰ ਆ, ਸਟੇਟ ਲੈਵਲ ਦਾ ਸੈਂਟਰ ਆ। ਮੈਂ ਪੰਜਾਬ ਦਾ ਜਨਰਲ ਸਕੱਤਰ ਵੀ ਹਾਂ। ਸਾਡਾ ਪੰਜਾਬ ਦਾ ਦਫ਼ਤਰ ਹੈਗਾ ਉਹ ਡੀਜੀਪੀ ਦਫ਼ਤਰ ਦੇ ਵਿੱਚ ਹੈ, ਦਫ਼ਤਰ ਛੋਟਾ, ਕਿਉਂਕਿ ਮੋਹਾਲੀ ਨਾਲ ਰਿਲੇਟਡ ਨੇ, ਚਾਹੇ ਫਿਰੋਜ਼ਪੁਰ ਤੋਂ ਆਉਂਦਾ ਬੰਦਾ, ਚਾਹੇ ਬਟਾਲੇ ਤੋਂ ਆ ਰਿਹਾ, ਚਾਹੇ ਗੁਰਦਾਸਪੁਰ ਤੋਂ ਆ ਰਿਹਾ। ਸੋ ਅਸੀਂ ਇਹ ਬੇਨਤੀ ਕੀਤੀ ਆ ਅਫਸਰ ਸਾਹਿਬਾਨ ਨੂੰ ਵੀ ਸਾਨੂੰ ਕਿਸੇ ਸ਼ਾਮਲਾਤ ਜਗ੍ਹਾ ਦੇ ਵਿੱਚ ਜਾਂ ਸਰਕਾਰੀ ਜਗ੍ਹਾ ਦੇ ਵਿੱਚ, ਚਾਹੇ ਪੁੱਡਾ ਵਾਲੀ ਜਗ੍ਹਾ ਦੇ ਵਿੱਚ ਕੋਈ ਵੱਡਾ ਹਾਲ ਦਿੱਤਾ ਜਾਵੇ ਤੇ ਨਾਲ ਸਾਡੇ ਦੋ ਕਮਰੇ ਵੀ ਬਣਾਏ ਜਾਣ, ਜਿੱਥੇ ਅਸੀਂ ਬੈਠ ਕੇ ਡਿਟੇਲ ਦੇ ਵਿੱਚ ਡਿਸਕਸ ਕਰ ਸਕੀਏ, ਸਟੇਟ ਬਾਡੀ ਦੀ ਮੀਟਿੰਗ ਹੈ ਜਿਹੜੀ ਉਹ ਕਰ ਸਕੀਏ।
ਅੱਛਾ, ਇੱਕ ਜਿਹੜੇ ਆਪਣੇ ਸੇਵਾ ਮੁਕਤ ਅਫਸਰ ਆਪਣੇ ਹੈਗੇ ਨੇ ਜਾਂ ਮੁਲਾਜ਼ਮ ਨੇ, ਕੀ ਕੀ ਸਮੱਸਿਆਵਾਂ ਜਿਹੜੀਆਂ ਹੁੰਦੀਆਂ ਨੇ ਬਾਅਦ ਦੇ ਵਿੱਚ ਜਿਹੜੇ ਫੇਸ ਕਰਨੀਆਂ ਪੈਂਦੀਆਂ ਨੇ, ਜਾਂ ਹੁਣ ਕਿੰਨੀ ਕੁ ਜਿਹੜੇ ਹੈਗੀਆਂ ਨੇ ਸਮੱਸਿਆ?
ਦੇਖੋ, ਸਮੱਸਿਆਵਾਂ ਤਾਂ ਹੈਗੀਆਂ ਨੇ, ਆਪਣੀਆਂ ਨੇ, ਪਰਿਵਾਰ ਪਰਿਵਾਰ ਦੀਆਂ ਵੀ ਨੇ, ਕੁਝ ਰਿਲੇਟਡ ਰਿਸ਼ਤੇਦਾਰਾਂ ਦੀ ਵੀ ਹੁੰਦੀਆਂ ਨੇ। ਇਹ ਸਾਰੇ ਫੀਲਡ ਵਾਲੇ ਬੰਦੇ ਨੇ। ਦੇਖੋ, ਪ੍ਰੋਬਲਮ ਹੁੰਦੀ ਆ, ਕੋਈ ਸਮੱਸਿਆ ਹੁੰਦੀ ਆ, ਇੱਕ ਤਾਂ ਨਿੱਜੀ ਹੋ ਗਈ, ਸਮਾਜਿਕ ਚਲੋ ਥਾਣੇ 'ਚ ਸੋਲਵ ਹੋ ਜਾਂਦੀ ਆ। ਕੋਈ ਹੋਰ ਪ੍ਰੋਬਲਮ ਨੇ, ਜਿਵੇਂ ਸਾਡੇ ਕੋਲ ਮੈਡੀਕਲ ਫੈਸਿਲਿਟੀ ਨਹੀਂ ਹੈਗੀ। ਆਰਮੀ ਦੇ ਵਿੱਚ ਜਦੋਂ ਇੱਕ ਸਿਪਾਹੀ ਤੋਂ ਲੈ ਕੇ ਬ੍ਰਿਗੇਡੀਅਰ ਜਨਰਲ ਤੱਕ ਉਹਨਾਂ ਦਾ ਕਾਰਡ ਹੁੰਦਾ, ਜਿੱਥੇ ਮਰਜ਼ੀ ਹਸਪੀਟਲ ਜਾ ਕੇ ਦਾਖਲ ਹੋਣਾ, ਟ੍ਰੀਟਮੈਂਟ ਕਰਾਉਣ। ਸਾਡੇ ਸਾਨੂੰ ਬਿੱਲ ਬਣਾਉਣੇ ਪੈਂਦੇ ਆ, ਉਹ ਬਿੱਲ ਅੱਗੇ ਪਾਸ ਨਹੀਂ ਹੁੰਦੇ, ਫਿਰ ਕਟੌਤੀ ਹੋ ਜਾਂਦੀ ਆ, ਬੜੀ ਸਾਲੀ ਖੱਜਲ ਖੁਆਰੀ ਆ ਉਹਦੇ ਦੇ ਵਿੱਚ। ਸੋ ਇਹ ਹੀ ਇਹ ਮੇਨ ਸਮੱਸਿਆ ਸਾਡੀ। ਤੇ ਇਦਾਂ ਸਾਨੂੰ ਅਸੀਂ ਚਾਹੁੰਦੇ ਹਾਂ ਜਿਹੜਾ ਬੱਸ ਸਫ਼ਰ ਆ ਸਾਡਾ ਫ੍ਰੀ ਹੋਣਾ ਚਾਹੀਦਾ, ਕਿਉਂਕਿ ਜੇ ਸਰਵਿਸ ਦੇ ਵਿੱਚ ਰਹੇ ਆ ਤੇ ਸਾਨੂੰ ਰਿਟਾਇਰ ਹੋ ਗਏ ਤੇ ਉਹ ਵੀ ਸਾਨੂੰ ਫੈਸਿਲਿਟੀ ਮਿਲਣੀ ਚਾਹੀਦੀ ਆ। ਤੇ ਹੋਰ ਵੀ ਜਿੱਥੇ ਵੀ ਚਾਹੇ ਨੌਕਰੀਆਂ ਨੇ, ਚਾਹੇ ਕਿਤੇ ਜੌਬ ਨੇ ਜਾਂ ਜੋ ਵੀ ਆ, ਉੱਥੇ ਸਾਡਾ ਕੋਟਾ ਜਿਹੜਾ ਰਿਜ਼ਰਵ ਹੋਣਾ ਚਾਹੀਦਾ। ਖਾਸ ਕਰ ਪੁਲਿਸ ਮਹਿਕਮੇ ਦੇ ਵਿੱਚ ਸਾਨੂੰ ਕੋਟਾ ਮਿਲਣਾ ਚਾਹੀਦਾ ਵੀ ਇੰਨੇ ਪਰਸੈਂਟ ਬੱਚੇ ਜਿਹੜੇ ਰਿਟਾਇਰਡ ਪੁਲਿਸ ਅਫਸਰ ਨੇ ਉਹਨਾਂ ਨੂੰ ਮਿਲਣਾ ਮਿਲੇਗਾ।